ਧੰਨ ਧੰਨ ਸ੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru ਜੀ ਕੀ ਫਤਿਹ। ਸਮੂਹ ਆਈਆਂ ਸੰਗਤਾਂ, ਮਾਈ ਭਾਈ, Sant ਮਹਾਂਪੁਰਸ਼, ਅਸੀਂ ਆਇਆਂ ਨੂੰ ਜੀ ਆਖਦੇ ਹਾਂ ਤੇ ਧੰਨਵਾਦੀ ਹਾਂ, ਜੋ ਕਿ ਇਸ ਸਥਾਨ ਤੇ ਆ ਕੇ Sant ਮਹਾਂਪੁਰਸ਼ਾਂ ਨੇ ਚਰਨ ਪਾਏ ਨੇ, ਇਹ ਧਰਤੀ ਨੂੰ ਪਵਿੱਤਰ ਕੀਤਾ ਹੈ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। Sant ਮਹਾਰਾਜ Sant ਬਾਬਾ ਈਸ਼ਰ Singh ਮਹਾਰਾਜ ਜੀ ਰਾੜਾ Sahib ਵਾਲੇ, ਜਿਨ੍ਹਾਂ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਉਹਨਾਂ ਨੇ ਸਾਨੂੰ ਦੋਨਾਂ ਨੂੰ ਤੋਰਿਆ ਸੀਗਾ। Sant ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਨੇ 50 51 ਸਾਲ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਰੱਬ ਨਾਲ ਜੋੜਿਆ ਟੁੱਟੀਆਂ ਰੂਹਾਂ ਨੂੰ, ਅੱਜ ਸੰਗਤਾਂ ਉਹਨਾਂ ਨੂੰ ਯਾਦ ਕਰਦੀਆਂ ਹਨ। ਦੇਖਣ ਤੋਂ ਹੀ ਪਤਾ ਲੱਗਦਾ ਹੈ ਐਡਾ ਵੱਡਾ ਇਕੱਠ ਅੱਜ ਤੱਕ ਨਹੀਂ ਕਦੀ ਹੋਇਆ। ਤੇ ਹੋ ਸਾਧ ਸੰਗਤ, ਉਹਨਾਂ ਦੀ ਮਹਿਮਾ ਹੈ, ਉਹਨਾਂ ਦੀ ਕਮਾਈ ਦੇ ਨਾਲ ਇੰਨੀ ਦੁਨੀਆ, ਪਤਾ ਨਹੀਂ ਕਿੰਨੀ ਕੁ ਦੁਨੀਆ ਦਾ ਅੰਮ੍ਰਿਤ ਛਕਾਇਆ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ। ਜਦੋਂ Sant ਮਹਾਰਾਜ ਦੇ ਚਰਨਾਂ ਵਿੱਚ ਦੋਨੋਂ ਗਏ, Sant ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ, ਉਹਨਾਂ ਨੇ ਪਹਿਲਾਂ ਇੱਕੋ ਹੀ ਬਚਨ ਕੀਤਾ ਕਿ ਭਾਈ ਤੁਸੀਂ ਇਕੱਠਿਆਂ ਨੇ ਰਹਿਣਾ ਹੈ, ਇਕੱਠਿਆਂ ਨੇ ਜ਼ਿੰਦਗੀ ਬਤੀਤ ਕਰਨੀ ਹੈ। ਉਹਨਾਂ ਦੇ ਇੱਕ ਬਚਨ ਅਸੀਂ ਆਪਣੇ ਲੜ ਬੰਨ੍ਹ ਲਿਆ ਦੋਨਾਂ ਨੇ। ਇਹ ਮਹਾਰਾਜ ਨੇ ਸਾਨੂੰ ਬਚਨ ਦਿੱਤਾ ਹੈ, ਅਸੀਂ ਉਹ ਬਚਨ ਨਿਭਾਉਣਾ ਹੈ। ਉਹ ਬਚਨ ਨੂੰ ਮੰਨ ਕੇ Baba ਜੀ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਕਹਿੰਦੇ ਭਾਈ ਮਹਾਰਾਜ ਨੇ ਆਪਣਾ ਬਚਨ ਕੀਤਾ ਸੀ, ਆਪਾਂ ਚੱਲੀਏ। ਖੈਰ 4 ਸਾਲ ਜ਼ਿੰਦਗੀ ਦਾ ਅਸੀਂ ਬੜਾ ਔਖਾ ਸਮਾਂ ਕੱਟਿਆ, ਕੋਈ ਨਹੀਂ ਸੀ ਆਉਂਦਾ, ਰੋਟੀ ਦਾ ਵੀ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਸਮਾਂ ਆਇਆ, 1 ਕਿੱਲਾ ਜ਼ਮੀਨ ਸਾਨੂੰ ਮਿਲੀ ਤੋ Baba ਜੀ ਉਸ ਪੈਲੀ ਦੇ ਵਿੱਚ ਆਪਣੇ ਹੱਥੀਂ ਹਲ ਵਾਹੁੰਦੇ, ਆਪਣੇ ਹੱਥੀਂ ਗੋਡੀ ਕਰਦੇ। ਇੱਕ ਦਿਨ ਮੈਨੂੰ ਕਹਿੰਦੇ ਵੀ ਮੈਂ ਹੁਣ ਕਣਕ ਬੀਜਣੀ ਹੈ ਤੇ ਇਸ ਤਰ੍ਹਾਂ ਕਰ, ਪਰੌਂਠੇ ਲੈ ਕੇ ਚਾਹ ਲੈ ਕੇ ਆ ਜੀ। ਕੋ ਜਦੋਂ ਉੱਥੇ ਗਏ, ਮੈਨੂੰ ਕਹਿੰਦੇ ਕੀ ਗੱਲ, ਅਚਾਰ ਨਾਲ ਰੋਟੀ ਆ? ਮੈਂ ਕਿਹਾ ਮਹਾਰਾਜ ਜੀ ਹੁਣ ਇਹੀ ਕੁਛ ਹੈ ਮੇਰੇ ਕੋਲੇ, ਸਮਾਂ ਆਏਗਾ। ਕੋਈ ਨਹੀਂ, ਕਹਿੰਦੇ ਸਮਾਂ ਆਏਗਾ, ਫਿਰ ਆਪਾਂ ਹੁਣ ਤਾਂ ਗੁੜ ਦੀ ਚਾਹ, ਫਿਰ ਅੱਗੋਂ ਆਪਾਂ ਖੰਡ ਦੀ ਪੀਆ ਕਰਾਂਗੇ। ਜਦੋਂ Baba ਜੀ ਨੇ ਛਿੱਟਾ ਦਿੱਤਾ, ਨਾਲੇ ਬਾਣੀ ਪੜ੍ਹਨ ਲੱਗੇ, ਮਨ ਹਾਲੀ ਕਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਮੈਂ ਕਿਹਾ Baba ਜੀ ਇਹ ਬਚਨ ਕੀ ਹੈ? ਕਹਿੰਦੇ ਭਾਈ ਇਹ ਤਾਂ ਖੇਤੀ ਕਰ ਰਹੇ ਆ, ਆਪਾਂ ਮਨ ਨੂੰ ਵੀ ਹਾਲੀ ਬਣਾਉਣਾ ਹੈ, ਨਾਮ ਵੀ ਜਪਣਾ ਹੈ, ਸੇਵਾ ਵੀ ਕਰਨੀ ਹੈ। ਸੋ ਸਾਧ ਸੰਗਤ ਜੀ, Sant ਬਾਬਾ ਮਹਿੰਦਰ Singh ਜੀ ਰਾੜਾ Sahib ਵਾਲੇ, ਜਿਨ੍ਹਾਂ ਨੇ Sant ਬਾਬਾ ਈਸ਼ਰ Singh ਮਹਾਰਾਜ ਦਾ ਬਚਨ ਮੰਨ ਕੇ 40 ਸਾਲ ਢੋਲਕੀ ਵਜਾਈ ਔਰ ਪੂਰਾ ਬਚਨ ਮੰਨਿਆ। ਉਹਨਾਂ ਨੇ ਇੱਕ ਵਾਰ 1982 ਦੇ ਵਿੱਚ ਸਟੇਜ ਤੇ ਕਿਹਾ ਸੀ, ਸਾਧ ਸੰਗਤ ਜੀ, ਚਾਹੇ ਕੋਈ ਸੰਗਤ ਹੈ ਜਾਂ ਸੇਵਕ ਹੈ, ਜਿਹੜਾ ਮਹਾਂਪੁਰਸ਼ਾਂ ਦਾ ਬਚਨ ਮੰਨੇਗਾ ਉਹਦਾ ਭਲਾ ਹੋਵੇਗਾ। ਕਹਿੰਦੇ ਜਿਹੜਾ ਕੋਈ ਮਹਾਂਪੁਰਸ਼ਾਂ ਦਾ ਬਚਨ ਨਹੀਂ ਮੰਨਦਾ, ਭਾਵੇਂ ਸਾਰੀ ਜ਼ਿੰਦਗੀ ਸੰਤਾਂ ਦੀ ਮੰਜੀ ਥੱਲੇ ਲੰਮਾ ਪਿਆ ਰਵੇ, ਉਹਦਾ ਕੁਛ ਨਹੀਂ ਬਣਨਾ।
ਸੰਤੋ ਸਾਗਰ ਪਾਰ ਉਤਰੀਐ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। Sant Baba Mann Singh ਨੇ ਇੰਨੀ ਘਾਲ ਕਮਾਈ, ਆਪਣੇ ਹੱਥੀਂ ਹਲ ਵਾਏ। Sant Baba Mann Singh ਨੇ ਹੱਥੀਂ ਟਰੈਕਟਰ ਚਲਾਏ, ਹੱਥੀਂ ਗੋਡੀਆਂ ਕੀਤੀਆਂ, ਹੱਥੀਂ ਸਬਜ਼ੀਆਂ ਪਰ ਬੀਜ ਬੀਜ ਕੇ ਸੰਗਤਾਂ ਨੂੰ ਖਵਾਈਆਂ। ਉਹਨਾਂ ਦਾ ਦੇਣ ਅੱਜ ਸੇਵਕ ਵੀ ਨਹੀਂ ਦੇ ਸਕਦੇ, ਸੰਗਤਾਂ ਵੀ ਦੇ ਸਕਦੀਆਂ। ਉਹਨਾਂ ਦਾ ਬੀਜ ਬੀਜਿਆ, ਲੱਖਾਂ ਪ੍ਰਾਣੀ ਦੇਸ਼ਾਂ ਵਿਦੇਸ਼ਾਂ ਵਿੱਚ ਅੱਜ ਦੁਨੀਆ ਉਹਨਾਂ ਦਾ ਨਾਂ ਲੈ ਕੇ ਉਹਨਾਂ ਦੀਆਂ ਬਰਸੀਆਂ ਮਨਾ ਰਹੇ ਹਨ। ਸੋ ਸਾਧ ਸੰਗਤ ਜੀ, ਇੱਥੋਂ ਦੇ ਰੋਪੜ ਦੇ ਸੇਵਕਾਂ ਨੇ Sant ਬਾਬਾ ਸੁਰਜਨ Singh, ਜੁਝਾਰ Singh, ਪੰਮੀ ਤੇ ਹੋਰ ਜਿੰਨੇ ਵੀ ਸੇਵਾਦਾਰ ਨੇ, ਉਹਨਾਂ ਨੇ ਸਾਡਾ ਬਚਨ ਮੰਨਿਆ। ਉਹਨਾਂ ਨੇ ਬਚਨ ਮੰਨਣ ਦੇ ਨਾਲ ਅਸੀਂ ਕਿਹਾ ਭਾਈ ਇੱਥੇ darbar Sahib ਬਣਾਵਾਂਗੇ। ਆਉਂਦੇ ਸਾਲ ਤੱਕ ਸੰਗਤਾਂ ਕਿਰਪਾ, Sant ਮਹਾਰਾਜ ਦੀ ਕਿਰਪਾ ਦੇ ਨਾਲ Sant ਮਹਾਰਾਜ ਕਿਰਪਾ ਕਰਨ ਇਹ darbar Sahib ਸਿਰੇ ਚੜ੍ਹ ਜੇ। ਇਸ ਬਰਸੀ ਤੇ ਸਾਨੂੰ ਕੁਝ ਕਮਰਿਆਂ ਦੀ ਘਾਟ ਮਹਿਸੂਸ ਹੋਈ। ਆਉਂਦੇ ਸਾਲ ਨੂੰ ਇਹ ਕਮਰੇ ਵੀ ਬਹੁਤ ਬਣ ਜਾਣਗੇ ਸੰਗਤਾਂ ਵਾਸਤੇ। ਸੋ ਸਾਧ ਸੰਗਤ, ਇੱਥੇ ਫੁਲਵਾੜੀਆਂ ਬਣਨਗੀਆਂ। ਇੱਕ ਸਾਲ ਦੇ ਆਉਂਦੇ ਤੱਕ ਇੱਥੇ ਫੁਲਵਾੜੀਆਂ ਬਣਨਗੀਆਂ, ਬਾਗ ਬਗੀਚੇ ਲੱਗਣਗੇ, ਆਈਆਂ ਸੰਗਤਾਂ ਇੱਥੇ ਆਨੰਦ ਮਾਣਿਆ ਕਰਨਗੀਆਂ। ਸੋ ਆਉਂਦੀ ਬਰਸੀ ਤੋਂ ਪਹਿਲਾਂ ਪਹਿਲਾਂ ਅਸੀਂ ਇੱਥੇ ਇੱਕ ਕਥਾ ਵਾਚਕ ਰੱਖਾਂਗੇ, ਜੋ ਕਿ ਸਵੇਰੇ ਸ਼ਾਮੀ ਸੂਰਜ ਪ੍ਰਕਾਸ਼ ਦੀ ਕਥਾ ਹੋਇਆ ਕਰੇਗੀ, ਹੁਕਮਨਾਮੇ ਦੀ ਕਥਾ ਹੋਇਆ ਕਰੇਗੀ। ਸਾਧ ਸੰਗਤ, ਇੱਥੇ ਬਹੁਤ ਵੱਡਾ ਕੁੰਭ ਚੱਲਿਆ ਕਰੇਗਾ। ਅਗਲੀ ਬਰਸੀ ਦੇ ਇਦੋਂ ਵੀ ਦੁੱਗਣਾ ਇਕੱਠ ਹੋਵੇਗਾ। ਸੋ ਸਾਧ ਸੰਗਤ ਆਇਆ ਕਰੋ, ਸੇਵਾ ਕਰਿਆ ਕਰੋ, ਨਾਮ ਜਪਿਆ ਕਰੋ। ਤੁਸੀਂ ਸਾਰੇ ਭਾਗਾਂ ਵਾਲੇ ਹੋ। ਮਹਿਸੂਸ ਹੁੰਦਾ ਹੈ ਤੁਹਾਡਾ Sant ਬਾਬਾ ਮਾਨ ਸਿੰਘ ਨਾਲ ਇੰਨਾ ਪਿਆਰ ਹੈ, ਇੰਨੀਆਂ ਸੰਗਤਾਂ ਆਈਆਂ ਨੇ, ਸੋ ਲੰਗਰ ਚੱਲ ਰਿਹਾ ਹੈ। ਧੰਨ ਨੇ Sant Baba Mann Singh ji. ਵਾਹਿਗੁਰੂ Khalsa, ਵਾਹਿਗੁਰੂ ਜੀ ਫਤਿਹ। ਸਤਿਨਾਮ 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 ਜੀ, ਸਤਿਨਾਮ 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 ਜੀ। ਸਤਿਨਾਮ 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 ਜੀ, ਸਤਿਨਾਮ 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 ਜੀ। ਸਤਿਨਾਮ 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 ਜੀ, ਸਤਿਨਾਮ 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 ਜੀ।
ਸਤਿਨਾਮ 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 ਜੀ, ਸਤਿਨਾਮ
ਸਤਨਾਮ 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 ਜੀ। ਸਤਨਾਮ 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 ਜੀ।
ਸਤਨਾਮ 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 ਜੀ। ਸਤਨਾਮ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਬਚਨ ਗੁਰੂ ਅੰਗਦ ਦੇਵ ਮਹਾਰਾਜ ਨੇ, ਭਾਈ ਲਹਿਣਾ ਜੀ ਨੇ ਮੰਨਿਆ ਕਿ ਆ ਪੁਰਖਾ ਆ ਟੋਬੇ ਦੇ ਵਿੱਚ ਕੌਲਾ ਗਿਰ ਗਿਆ, ਕੱਢੋ। ਮਹਾਰਾਜ ਸੱਤ ਬਚਨ। ਭਾਈ ਪੁਰਖਾ ਮੁਰਦਾ ਖਾਲਾ, ਮਹਾਰਾਜ ਸੱਤ ਬਚਨ। ਭਾਈ ਪੁਰਖਾ ਜਾਂ ਰਾਤ ਨੂੰ ਬੇਈ ਨਦੀ ਤੇ ਜਾ ਕੇ ਬਸਤਰ ਧੋ ਲਿਆ, ਮਹਾਰਾਜ ਸੱਤ ਬਚਨ। Guru ਨੇ ਬਚਨ ਮੰਨਿਆ, Guru ਨੇ Guru ਬਣਾ ਕੇ ਰੱਖਤਾ। Guru ਅਮਰਦਾਸ ਮਹਾਰਾਜ ਨੇ ਬਚਨ ਮੰਨਿਆ, 12 ਸਾਲ ਪੁੱਠੇ ਪੈਰੀ ਜਾਣਾ, ਸਿੱਧੇ ਪੈਰੀ ਆਣਾ ਬੜਾ ਮੁਸ਼ਕਲ ਹੈ, ਬੜੀ ਘਾਲ ਕਮਾਈ ਹੈ, Guru ਨੇ Guru ਬਣਾ ਕੇ ਰੱਖਤਾ। ਸੋ ਸੰਤੋ ਸਾਗਰ ਪਾਰ ਉਤਰੀਐ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਇੱਥੋਂ ਦੇ ਸੇਵਕਾਂ ਨੇ ਜੋ ਕਿਹਾ ਉਹ ਬਚਨ ਮੰਨਿਆ, ਬਚਨ ਮੰਨ ਰਹੇ ਨੇ। ਇਹ ਸਭ ਕੁਝ ਇਹਨਾਂ ਦਾ ਹੈ, ਇੱਥੋਂ ਦੀ ਜਾਇਦਾਦ ਇਹਨਾਂ ਦੀ ਹੈ। ਵਾਹਿਗੁਰੂ Khalsa, ਵਾਹਿਗੁਰੂ ਜੀ ਕੀ ਫਤਿਹ।